ਸ਼ਨੀਵਾਰ ਤੇ ਐਤਵਾਰ ਨੂੰ ਬੈਂਕ ਬੰਦ ਸੀ ਤੇ ਅੱਜ ਸੋਮਵਾਰ ਨੂੰ ਬੈਂਕਾਂ ਤੇ ਏਟੀਐਮਾਂ ਦੇ ਸਾਹਮਣੇ ਵੱਡੀਆਂ ਲਾਈਨਾਂ ਲੱਗੀਆਂ ਨੇ। ਅਸੀਂ ਚੰਡੀਗੜ੍ਹ ਦੇ ਸੈਕਟਰ 17 'ਚ ਪਹੁੰਚੇ ਹਾਂ, ਜਿੱਥੇ ਭਾਰਤੀ ਸਟੇਟ ਬੈਂਕ SBI ਦੇ ਸਾਹਮਣੇ ਵੱਡੀਆਂ ਲਾਈਨਾਂ ATM ਦੇ ਸਾਹਮਣੇ ਦੇਖ ਸਕਦੇ ਹੋ ਔਰ ਬੈਂਕਾਂ 'ਚ ਵੀ ਵੱਡੇ ਪੱਧਰ ਤੇ ਲੋਕ ਆ ਜਾ ਰਹੇ ਨੇ। 2 ਦਿਨ ਜਦੋਂ ਛੁੱਟੀ ਹੁੰਦੀ ਹੈ ਨੋਟਬੰਦੀ ਕਰਕੇ, ਜਦੋਂ ਲਗਾਤਾਰ ਛੁੱਟੀਆਂ ਹੁੰਦੀਆਂ ਨੇ, ਕਿਸੇ ਆਮ ਛੁੱਟੀਆਂ ਹੋਣ ਚਾਹੇ ਸੈਟਰਡੇ ਸੰਡੇ ਦੀ ਹੋਵੇ, ਉਹਦੇ ਤੋਂ ਬਾਅਦ ਵੱਡੇ ਪੱਧਰ ਤੇ ਲੋਕ ਏਟੀਐਮਾਂ 'ਚ ਦੇਖਣ ਨੂੰ ਮਿਲਦੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਲੰਬੀਆਂ ਲਾਈਨਾਂ ਏਟੀਐਮਾਂ ਦੇ ਅੰਦਰ ਲੱਗੀਆਂ ਹੋਈਆਂ ਨੇ ਔਰ ਲੋਕਾਂ ਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਾਂ ਲੋਕ ਮੋਦੀ ਸਰਕਾਰ ਦੇ ਫੈਸਲੇ ਤੋਂ ਖੁਸ਼ ਨੇ। ਅਸੀਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕ ਇਸ ਫੈਸਲੇ ਨੂੰ ਕਿਵੇਂ ਦੇਖ ਰਹੇ ਨੇ, ਕੀ ਲੋਕਾਂ ਨੂੰ ਠੀਕ ਲੱਗਦਾ ਮੋਦੀ ਸਰਕਾਰ ਦਾ ਇਹ ਫੈਸਲਾ ਜਾਂ ਠੀਕ ਨਹੀਂ ਲੱਗਦਾ। ਕਿਸ ਤਰ੍ਹਾਂ ਦਾ ਫੈਸਲਾ ਲੱਗਦਾ ਤੁਹਾਨੂੰ ਮੋਦੀ ਸਰਕਾਰ ਨੇ ਜੋ ਫੈਸਲਾ ਲਿਆ?
अच्छा है जी।
ਠੀਕ ਹੈ?
ठीक है जी।
ਮੁਸ਼ਕਲ ਆ ਰਹੀ ਹੈ ਕੋਈ?
मुश्किल तो आती है थोड़ी बहुत तो। सुबह 7 बजे के खड़े हैं लाइन में।
ਤੁਸੀਂ ਕਦੋਂ ਤੋਂ ਆਏ ਹੋ?
9 ਵਜੇ ਬਾਅਦ।
8 ਵਜੇ ਆਏ।
ਅਸੀਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਕਿੰਨੇ ਵਜੇ ਆਏ ਸੀ ਸਵੇਰ?
सुबह 7:30 बजे आए जी। हाँ जी।
ਮੁਸ਼ਕਿਲ ਆ ਰਹੀ ਹੈ ਜਾਂ ਠੀਕ ਹੈ ਫੈਸਲਾ?
तो नहीं, मुश्किल तो आ ही रही है। फैसला तो जो है वो सरकार ने लिया, वो जो भी लिया ठीक ही लिया होगा, लेकिन मुश्किल तो है। आम आदमी के लिए तो मुश्किल है ना, बाकी व्यापारियों के लिए तो मुश्किल है नहीं। उनको तो आप देख ही रहे हो, रोज़ पकड़े जा रहे हैं, करेंसी कहाँ से आ रही है। आम आदमी के लिए तो दिक्कत है ही है।
ਆਮ ਆਦਮੀ ਹਮੇਸ਼ਾ, ਹਰ ਕੋਈ ਜਦੋਂ ਫੈਸਲਾ ਹੁੰਦਾ ਤਾਂ ਆਮ ਆਦਮੀ ਨੂੰ ਉਹ 'ਚ ਮੁਸ਼ਕਲ ਆਉਂਦੀ ਆ। ਅਸੀਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਕੀ ਲੱਗਦਾ ਹੈਗਾ, ਕਿਸ ਤਰ੍ਹਾਂ ਦਾ ਫੈਸਲਾ, ਮੁਸ਼ਕਲ ਆ ਰਹੀ ਹੈ ਕੋਈ?
जनाब, जो अभी 3 दिन से मैं यहाँ पे लाइन में लग रहा हूँ, मेन मुश्किल तो ये है कि जो पैसा आ रहा है वाइट मनी, वो कहाँ जा रहा है। मेन मुश्किल तो ये है। 3 दिन से यहाँ लगे हैं, कपड़े धोने के लिए भी मतलब साबुन के पैसे नहीं है, वहाँ कौन सा स्वाइप होता है। दिक्कत तो ये आ रही है सबसे ज़्यादा।
ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਨੇ, ਤਰ੍ਹਾਂ ਤਰ੍ਹਾਂ ਦੇ ਸਵਾਲ ਨੇ ਲੋਕਾਂ ਦੇ। ਹੋਰ ਲੋਕਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸ ਤਰ੍ਹਾਂ ਦਾ ਫੈਸਲਾ ਲੱਗ ਰਿਹਾ ਤੁਹਾਨੂੰ ਮੋਦੀ ਸਰਕਾਰ ਦਾ ਇਹ?
ਫੈਸਲਾ ਤਾਂ ਠੀਕ ਹੈ ਜਨਾਬ, ਬਾਕੀ ਪੰਗਾ ਇਹ ਹੈ ਕਿ ਦੇਖੋ ਜੀ, ਬਾਕੀ ਲੋਕਾਂ ਕੋਲ 6-6 ਹਜ਼ਾਰ ਕਰੋੜ ਮਿਲ ਰਿਹਾ, ਉਹਨੂੰ ਕੋਈ ਨਹੀਂ ਪੁੱਛ ਰਿਹਾ। ਇਹ ਲੋਕੀ ਸੁਬਾਹ ਦੇ ਪਾਗਲ ਹੋਏ ਬੈਠੇ ਨੇ ਇੱਥੇ ਹੀ। ਹਾਂਜੀ, ਇਹ ਕਦੇ ਦੂਏ ATM ਤੋਂ ਭੜਕ ਰਹੇ ਨੇ, ਕਦੇ ਇੱਥੇ ਭੜਕ ਰਹੇ ਨੇ, ਇਹਨੂੰ ਨਹੀਂ ਮਿਲ ਰਿਹਾ ਪੈਸਾ। ਉਹ ਕਿੱਥੋਂ ਆ ਰਿਹਾ ਪੈਸਾ? ਮੋਦੀ ਸਰਕਾਰ ਨੂੰ ਇਹ ਪੁੱਛਣਾ ਚਾਹੀਦਾ, ਉਹ ਪੈਸਾ ਕਿੱਥੋਂ ਆ ਰਿਹਾ ਹੈ। ਹੋਰ ਕੋਈ ਪ੍ਰੋਬਲਮ ਨਹੀਂ ਹੈ, ਫੈਸਲਾ ਠੀਕ ਹੈ।
ਲੋਕ ਫੈਸਲੇ ਨੂੰ ਠੀਕ ਕਹਿ ਰਹੇ ਨੇ, ਪਰ ਸਵਾਲ ਨਾਲ ਦੀ ਨਾਲ ਮੋਦੀ ਸਰਕਾਰ ਨੂੰ ਹੋ ਰਹੇ ਨੇ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਫੈਸਲਾ ਔਰ ਮੁਸ਼ਕਲਾਂ ਆ ਰਹੀਆਂ ਨੇ ਜਾਂ ਠੀਕ ਹੈ ਸਭ ਕੁਝ?
ਮੁਸ਼ਕਲਾਂ ਤਾਂ ਹੈਗੀ, ਫੈਸਲਾ ਦੇਖੋ ਠੀਕ ਹੈ ਜੀ। ਪ੍ਰੋਪਰ ATM ਵਗੈਰਾ ਜਿੰਨੀ ਕੁ ਲਿਮਟ ਹੈ, ATM proper running 'ਚ ਚੱਲਦੇ ਰਹਿਣ, ਕੋਈ ਪ੍ਰੋਬਲਮ ਨਹੀਂ ਹੈਗੀ। ਫੈਸਲਾ ਠੀਕ ਹੈ। ਅਗਰ ATM ਮੁਸ਼ਕਲ ਤਾਂ ਇਹ ਜਿਹੜੀ ਰੂਟੀਨ ਦੇ ਜਿਹੜਾ ਵੀ ਡੇਲੀ ਦਾ ਖਰਚਾ ਹੈ, ਅਗਰ ਉਹ ATM ਵਗੈਰਾ ਮਿਲਦਾ ਰਹੇ, ਬੈਂਕ ਜਾਣ ਦੀ ਕੋਈ ਲੋੜ ਨਹੀਂ ਲੋਕਾਂ ਨੂੰ ਹੈਗਾ।
ਮੁਸ਼ਕਲ ਕੀ ਆ ਰਹੀ ਹੈ?
ਪਰ ATM ਸਾਡਾ ਜਿੰਨੀ ਲਿਮਟ ਹੈ ਉਨੀ ਚੱਲਦੀ ਰਹੇ, ਸਾਨੂੰ ਕੋਈ ਫਰਕ ਨਹੀਂ ਹੈਗਾ।
ਲਿਮਟ ATM ਚੱਲਦੇ ਰਹਿਣੇ ਚਾਹੀਦੇ ਬਸ।
ਤਾਂ ਤਰ੍ਹਾਂ ਤਰ੍ਹਾਂ ਦੇ ਵਿਚਾਰ ਨੇ ਲੋਕਾਂ ਦੇ। ਅਕਸਰ ਲੋਕ ਪਹਿਲਾਂ ਵੀ ਇਹੀ ਕਹਿੰਦੇ ਆਏ ਨੇ ਕਿ ਫੈਸਲਾ ਚਾਹੇ ਮੋਦੀ ਸਰਕਾਰ ਦਾ ਠੀਕ ਹੈ, ਫੈਸਲੇ ਦਾ ਕੀ ਅਸਰ ਹੋਣਾ ਹੈ ਆਉਣ ਵਾਲੇ ਦਿਨਾਂ 'ਚ ਪਤਾ ਲੱਗਣਾ ਕਿ ਇੰਡੀਅਨ ਇਕਨੋਮੀ ਦੇ ਉੱਤੇ, ਭਾਰਤੀ ਅਰਥ ਵਿਵਸਥਾ ਤੇ ਇਸ ਦਾ ਕੀ ਅਸਰ ਪੈਂਦਾ, ਕਿੰਨਾ ਬੈਨੀਫਿਟ ਲੋਕਾਂ ਨੂੰ ਹੁੰਦਾ ਇਸ ਦਾ। ਪਰ ਫਿਲਹਾਲ ਲੋਕ ਸਵਾਲ ਪਰੇਸ਼ਾਨੀਆਂ ਦਾ ਕਰ ਰਹੇ ਨੇ। ਲੋਕਾਂ ਦਾ ਕਹਿਣਾ ਕਿ ਜੋ ਪੈਸਾ ਬੈਂਕਾਂ 'ਚ ਆ ਰਿਹਾ, ਕਿਉਂ ਨਹੀਂ ਮਿਲ ਰਿਹਾ ਉਹ, ਔਰ ਵੱਡੇ ਵੱਡੇ ਜਿਹੜੇ ਧੰਨਾ ਸੇਠ ਨੇ ਉਹਨਾਂ ਦੇ ਘਰਾਂ 'ਚੋਂ ਹਜ਼ਾਰਾਂ ਕਰੋੜਾਂ ਰੁਪਏ ਨਵੇਂ ਨੋਟ ਮਿਲ ਰਹੇ ਨੇ 2-2 ਹਜ਼ਾਰ ਦੇ, ਤੇ ਆਮ ਲੋਕ ਪੈਸੇ ਤੋਂ ਮੁਹਤਾਜ ਨੇ। ਲੋਕਾਂ ਦਾ ਹੀ ਪੈਸਾ ਪਰ ਲੋਕਾਂ ਨੂੰ ਹੀ ਬੈਂਕਾਂ 'ਚ ਨਹੀਂ ਮਿਲ ਰਿਹਾ, ਇਸ ਕਰਕੇ ਲੋਕ ਸਰਕਾਰ ਨੂੰ ਸਵਾਲ ਕਰ ਰਹੇ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.